ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ ਤੇ ਅੱਜ ਮੈਂ ਆਪਣੀਆਂ ਭੈਣਾਂ ਦੇ ਲਈ ਵਾਈਟ ਕੋਟੀ ਜੈਕਟ ਲਈ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ ਆਈ ਹਾਂ। ਬਹੁਤ ਸੋਹਣਾ ਡਿਜ਼ਾਈਨ ਆ ਤੇ ਬਹੁਤ ਹੀ ਸੌਖਾ ਡਿਜ਼ਾਈਨ ਆ। ਚਾਰ ਸਿਲਾਈਆਂ ਦਾ ਟੋਟਲ ਡਿਜ਼ਾਈਨ ਆ ਤੇ ਜੇ ਤੁਸੀਂ ਇਸ ਡਿਜ਼ਾਈਨ ਨੂੰ ਚੇਂਜ ਕਰਕੇ ਬਣਾਉਣਾ ਹੋਏ ਤੇ ਤੁਸੀਂ 8 ਸਿਲਾਈਆਂ ਵਿੱਚ ਇਹਨੂੰ ਬਣਾ ਸਕਦੇ ਜੇ। ਵੈਸੇ ਚਾਰ ਹੀ ਸਿਲਾਈਆਂ ਵਿੱਚ ਡਿਜ਼ਾਈਨ ਜਿਹੜਾ ਕੰਪਲੀਟ ਹੋ ਜਾਏਗਾ ਤੇ ਦੋ ਦੋ ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪੈਣਗੇ। ਦੋ ਦੋ ਦੇ ਹਿਸਾਬ ਨਾਲ ਆਪਾਂ ਕੁੰਡੇ ਪਾ ਕੇ ਡਿਜ਼ਾਈਨ ਜਿਹੜਾ ਆਪਣਾ ਬਣਾ ਸਕਦੇ ਹਾਂ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ ਤੇ ਬਹੁਤ ਆਸਾਨੀ ਦੇ ਨਾਲ ਇਹ ਵਾਲਾ ਡਿਜ਼ਾਈਨ ਜਿਹੜਾ ਤੁਸੀਂ ਆਪਣੀ ਕੋਟੀ ਜੈਕਟ ਤੇ ਕਿਤੇ ਵੀ ਬਣਾ ਸਕਦੇ ਜੇ। ਬਹੁਤ ਹੀ ਪਿਆਰਾ ਡਿਜ਼ਾਈਨ ਆ, ਵਾਈਟ ਤੇ ਬਣਿਆ ਹੋਇਆ ਬਹੁਤ ਹੀ ਪਿਆਰਾ ਲੱਗਦਾ ਹੈ। ਮੈਂ ਇਸ ਲਈ ਤੁਹਾਨੂੰ ਵਾਈਟ ਤੇ ਹੀ ਬਣਾ ਕੇ ਦਿਖਾ ਰਹੀ ਹਾਂ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਜੇ ਤੇ ਵੀਡੀਓ ਪਸੰਦ ਆਏ ਤੇ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦੇਣਾ, ਨਾਲ ਹੀ ਬੈਲ ਆਈਕਨ ਨੂੰ ਵੀ ਜ਼ਰੂਰ ਦਬਾਉਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਤੁਸੀਂ ਵੀਡੀਓ ਦੇ ਵਿੱਚ ਇਹ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਸਾਡੀਆਂ ਵੀਡੀਓ ਜਿਹੜੀਆਂ ਕਿੱਥੋਂ ਵੇਖ ਰਹੇ ਜੇ, ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ ਤੁਸੀਂ ਸਾਡੀਆਂ ਵੀਡੀਓ ਦੇਖ ਰਹੇ ਜੇ। ਜਿਹੜਾ ਵੀ ਕਮੈਂਟ ਕਰਕੇ ਦੱਸੂਗਾ, ਮੈਂ ਉਸ ਦੇ ਕਮੈਂਟ ਨੂੰ ਆਪਣੀ ਵੀਡੀਓ ਦੇ ਵਿੱਚ ਜ਼ਰੂਰ ਰੀਡ ਕਰਾਂਗੀ ਤੇ ਨਾਲ ਹੀ ਉਹਦਾ ਧੰਨਵਾਦ ਵੀ ਕਰਾਂਗੇ। ਤੇ ਹੁਣ ਆਪਾਂ ਡਿਜ਼ਾਈਨ ਜਿਹੜਾ ਇਹ ਬਣਾਉਣਾ ਸ਼ੁਰੂ ਕਰਦੇ ਹਾਂ। ਸਿੱਧੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਏਗਾ ਤੇ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ। ਪਹਿਲਾ ਕੁੰਡਾ ਆਪਾਂ ਉਤਾਰ ਲੈਣਾ ਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰ ਲੈਣਾ, ਇੱਕ ਕੁੰਡਾ ਉਲਟਾ ਬਣਾ ਲੈਣਾ। ਇੱਕ ਕੁੰਡਾ ਉਲਟਾ ਬਣਾ ਲਿਆ। ਹੁਣ ਇੱਥੇ ਆਪਾਂ ਇੱਕ ਇਸ ਤਰ੍ਹਾਂ ਕਰਕੇ ਇੱਕ ਜਾਲੀ ਪਾ ਲੈਣੀ ਹੈ। ਜਾਲੀ ਪਾ ਲਈ, ਫਿਰ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਸਿੱਧਾ ਬਣਾ ਲਿਆ, ਫਿਰ ਇੱਕ ਜਾਲੀ ਪਾਵਾਂਗੇ ਆਪਾਂ। ਬਸ ਇਹੀ ਦੋ ਕੁੰਡੇ ਜਿਹੜੇ ਅਸੀਂ ਰਿਪੀਟ ਕਰਦੇ ਜਾਣਾ। ਵੇਖੋ, ਇੱਕ ਕੁੰਡਾ ਉਲਟਾ, ਫਿਰ ਜਾਲੀ, ਫਿਰ ਇੱਕ ਕੁੰਡਾ ਸਿੱਧਾ, ਫਿਰ ਇੱਕ ਜਾਲੀ। ਇਹ ਸਾਡੇ ਕੋਲੋਂ ਦੋ ਕੁੰਡੇ ਹੋ ਗਏ। ਇਸ ਤਰ੍ਹਾਂ ਸਾਡੇ ਕੋਲੋਂ ਚਾਰ ਕੁੰਡੇ ਬਣ ਰਹੇ ਹਨ, ਕਿਉਂਕਿ ਸਿੱਧੇ ਕੁੰਡੇ ਦੇ ਆਪਾਂ ਦੋਨੋਂ ਸਾਈਡ ਤੇ ਇੱਕ ਇੱਕ ਜਾਲੀ ਪਾ ਲਈ ਆ। ਫਿਰ ਇਹੀ ਰਿਪੀਟ ਕਰਾਂਗੇ, ਇੱਕ ਕੁੰਡਾ ਉਲਟਾ, ਫਿਰ ਇਸ ਤਰ੍ਹਾਂ ਕਰਕੇ ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਇਸ ਤਰ੍ਹਾਂ ਕਰਕੇ ਜਾਲੀ ਪਾ ਲਾਂਗੇ। ਕੁੰਡੇ ਦੇ ਦੋਨੋਂ ਪਾਸੇ ਅਸੀਂ ਜਾਲੀ ਪਾ ਲੈਣੀ ਆ। ਫਿਰ ਇੱਕ ਕੁੰਡਾ ਉਲਟਾ, ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਫਿਰ ਇੱਕ ਕੁੰਡਾ ਉਲਟਾ, ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ। ਜਿਹੜਾ ਸਾਡੇ ਕੋਲ ਸਿੱਧਾ ਕੁੰਡਾ, ਉਹਦੇ ਆਪਾਂ ਦੋਨੋਂ ਸਾਈਡ ਤੇ ਜਾਲੀ ਪਾਉਣੀ ਹੈ ਇਸ ਤਰ੍ਹਾਂ ਕਰਕੇ। ਜਾਂ ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ, ਜੇ ਤੁਹਾਨੂੰ ਇਸ ਤਰ੍ਹਾਂ ਔਖਾ ਲੱਗਦਾ ਹੈ ਤੇ ਆ ਉਲਟਾ ਕੁੰਡਾ ਆਪਾਂ ਬਣਾਇਆ, ਹੁਣ ਉਲਟਾ ਕੁੰਡਾ ਬਣਾਇਆ ਹੈ, ਧਾਗਾ ਆਪਣੀ ਸਾਈਡ ਹੀ ਰੱਖਾਂਗੇ ਤੇ ਅਗਲਾ ਕੁੰਡਾ ਸਿੱਧਾ ਬਣਾ ਲਾਂਗੇ।
ਹੁਣ ਧਾਗਾ ਉਧਰ ਸਾਈਡ ਹੀ ਰੱਖਾਂਗੇ ਤੇ ਅਗਲਾ ਕੁੰਡਾ ਉਲਟਾ ਬਣਾ ਲਾਂਗੇ। ਇਸ ਤਰੀਕੇ ਦੇ ਨਾਲ ਵੀ ਤੁਸੀਂ ਬਣਾ ਸਕਦੇ ਜੇ। ਧਾਗਾ ਆਪਣੀ ਸਾਈਡ ਰੱਖਾਂਗੇ, ਅਗਲਾ ਕੁੰਡਾ ਸਿੱਧਾ ਬਣਾ ਲਾਂਗੇ। ਧਾਗਾ ਪਿਛਲੀ ਸਾਈਡ ਰੱਖਾਂਗੇ, ਅਗਲਾ ਕੁੰਡਾ ਉਲਟਾ ਬਣਾ ਲਾਂਗੇ। ਇਸ ਤਰ੍ਹਾਂ ਬਣਾਉਣ ਨਾਲ ਵੀ ਵਿੱਚ ਸਾਡਾ ਇੱਕ ਇੱਕ ਜਿਹੜਾ ਜਾਲੀ ਵਾਲਾ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਦੂਸਰੀ ਸਿਲਾਈ ਤੇ। ਦੂਸਰੀ ਸਿਲਾਈ ਵੇਖੋ ਕਿਸ ਤਰ੍ਹਾਂ ਬਣਾਵਾਂਗੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, ਜਿਹੜਾ ਉਸ ਸਾਈਡ ਤੋਂ ਆਪਾਂ ਇੱਕ ਕੁੰਡਾ ਉਲਟਾ ਬਣਾਇਆ ਸੀ ਇਧਰੋਂ ਸਿੱਧਾ ਬਣਾ ਲਾਂਗੇ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ। ਇਹ ਜਿਹੜੇ ਸਾਡੇ ਕੋਲੋਂ ਤਿੰਨ ਕੁੰਡੇ ਸੀ, ਇੱਕ ਇਹ ਜਾਲੀ ਵਾਲਾ, ਇੱਕ ਸੈਂਟਰ 'ਚ ਹੈ ਤੇ ਇੱਕ ਜਾਲੀ ਵਾਲਾ। ਇਹਨਾਂ ਤਿੰਨਾਂ ਕੁੰਡਿਆਂ ਨੂੰ ਇਸ ਤਰ੍ਹਾਂ ਆਪਾਂ ਸਿਲਾਈ ਦੇ ਉੱਪਰ ਲੈ ਲੈਣਾ, ਤਿੰਨਾਂ ਨੂੰ ਇਕੱਠਿਆਂ ਨੂੰ ਸਿਲਾਈ ਦੇ ਉੱਪਰ ਲੈ ਕੇ ਇਹਨਾਂ ਨੂੰ ਇਸ ਤਰ੍ਹਾਂ ਉਲਟਾ ਬਣਾਵਾਂਗੇ। ਇਹਨੂੰ ਸਿਲਾਈ ਦੇ ਉੱਪਰੋਂ ਆਪਾਂ ਨਹੀਂ ਉਤਾਰਨਾ, ਵਿੱਚ ਇੱਥੇ ਇੱਕ ਜਾਲੀ ਪਾਉਣੀ ਆ ਤੇ ਫਿਰ ਦੁਬਾਰਾ ਇੱਕ ਵਾਰੀ ਉਲਟਾ ਬਣਾ ਦੇਣਾ। ਇਹ ਤਿੰਨ ਕੁੰਡਿਆਂ ਤੋਂ ਸਾਡੇ ਫਿਰ ਤਿੰਨ ਕੁੰਡੇ ਹੋ ਗਏ। ਹੁਣ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਧਾਗਾ ਅੱਗੇ ਕਰਾਂਗੇ। ਇਹ ਤਿੰਨ ਕੁੰਡੇ ਲਵਾਂਗੇ, ਇੱਕ ਜਾਲੀ ਵਾਲਾ, ਇੱਕ ਉਲਟਾ ਤੇ ਇੱਕ ਜਾਲੀ ਵਾਲਾ। ਤਿੰਨਾਂ ਕੁੰਡਿਆਂ ਨੂੰ ਆਪਾਂ ਲੈ ਕੇ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਉਲਟਾ ਬਣਾਵਾਂਗੇ ਇਹਨੂੰ ਤੇ ਸਿਲਾਈ ਦੇ ਉੱਪਰੋਂ ਨਹੀਂ ਉਤਾਰਨਾ, ਇਹਨੂੰ ਥੋੜਾ ਜਿਹਾ ਤੁਸੀਂ ਲੂਜ਼ ਕਰ ਲੈਣਾ। ਵਿੱਚ ਇੱਥੇ ਇੱਕ ਜਾਲੀ ਪਾ ਲੈਣੀ ਆ ਤੇ ਫਿਰ ਇਹਨਾਂ ਨੂੰ ਦੁਬਾਰਾ ਉਣ ਦੇਣਾ। ਇਹ ਸਾਡੇ ਤਿੰਨ ਤੋਂ ਫਿਰ ਤਿੰਨ ਕੁੰਡੇ ਹੋ ਗਏ। ਹੁਣ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ। ਇਹ ਤਿੰਨ ਕੁੰਡੇ ਲਵਾਂਗੇ ਆਪਾਂ, ਇਹਨਾਂ ਨੂੰ ਉਲਟਾ ਬਣਾ ਕੇ ਸਿਲਾਈ ਦੇ ਉੱਪਰ ਹੀ ਰਹਿਣ ਦੇਣਾ, ਥੋੜਾ ਜਿਹਾ ਇਸ ਤਰ੍ਹਾਂ ਲੂਜ਼ ਕਰ ਲੈਣਾ ਵਾ। ਵਿੱਚ ਇੱਕ ਜਾਲੀ ਪਾ ਲੈਣੀ ਆ ਤੇ ਫਿਰ ਦੁਬਾਰਾ ਇਹਨਾਂ ਨੂੰ ਇੱਕ ਵਾਰੀ ਉਣ ਦੇਣਾ। ਇਹ ਸਾਡੇ ਤਿੰਨ ਤੋਂ ਫਿਰ ਤਿੰਨ ਕੁੰਡੇ ਹੋ ਗਏ। ਹੁਣ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡਿਆਂ ਨੂੰ ਇਕੱਠੇ ਲਵਾਂਗੇ, ਇਹਨਾਂ ਨੂੰ ਉਲਟਾ ਬਣਾਵਾਂਗੇ, ਵਿੱਚ ਇੱਕ ਜਾਲੀ ਪਾਵਾਂਗੇ ਤੇ ਇੱਕ ਵਾਰ ਦੁਬਾਰਾ ਫਿਰ ਉਣ ਦਵਾਂਗੇ। ਤਿੰਨ ਤੋਂ ਫਿਰ ਤਿੰਨ ਹੀ ਕੁੰਡੇ ਹੋ ਗਏ। ਫਿਰ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਾਂਗੇ, ਤਿੰਨ ਕੁੰਡਿਆਂ ਨੂੰ ਇਕੱਠੇ ਲਵਾਂਗੇ, ਦੋ ਜਾਲੀ ਵਾਲੇ ਕੁੰਡੇ ਆ, ਇੱਕ ਸਿੰਪਲ। ਇਹਨਾਂ ਨੂੰ ਇਸ ਤਰ੍ਹਾਂ ਉਣ ਕੇ ਸਿਲਾਈ ਦੇ ਉੱਪਰੋਂ ਨਹੀਂ ਉਤਾਰਨਾ, ਵਿੱਚ ਇੱਕ ਜਾਲੀ ਪਾ ਲੈਣੀ ਆ, ਫਿਰ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣ ਜਾਣੇ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡਿਆਂ ਨੂੰ ਇਕੱਠੇ ਲਵਾਂਗੇ, ਉਲਟਾ ਬਣਾਵਾਂਗੇ, ਵਿੱਚ ਇੱਕ ਜਾਲੀ ਪਾਵਾਂਗੇ ਤੇ ਦੁਬਾਰਾ ਫੇਰ ਉਣ ਦਵਾਂਗੇ। ਲਾਸਟ ਤੇ ਕੁੰਡਾ ਇੱਕ ਸਿੱਧਾ ਆਏਗਾ ਤੇ ਐਗਜ਼ਿਟ ਜਿਹੜਾ ਉਹ ਉਲਟਾ ਆ ਜਾਏਗਾ। ਦੋ ਸਲਾਈਆਂ ਬਣ ਗਈਆਂ। ਹੁਣ ਅਸੀਂ ਆ ਗਏ ਹਾਂ ਤੀਸਰੀ ਸਿਲਾਈ ਤੇ। ਬਹੁਤ ਹੀ ਉੱਭਰਿਆ ਉੱਭਰਿਆ ਡਿਜ਼ਾਈਨ ਬਣੇਗਾ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਬਣੇਗਾ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ ਬਣਾ ਲਾਂਗੇ। ਹੁਣ ਧਾਗਾ ਪਿੱਛੇ ਕਰਾਂਗੇ। ਇਹ ਜਿਹੜੇ ਆਪਾਂ ਪਹਿਲਾਂ ਸਾਡੇ ਕੋਲ ਇੱਥੇ ਇੱਕ ਕੁੰਡਾ ਸੀ, ਇੱਕ ਤੋਂ ਫਿਰ ਆਪਾਂ ਤਿੰਨ ਕੁੰਡੇ ਕੀਤੇ ਨੇ। ਇਹਨਾਂ ਨੂੰ ਕੀ ਕਰਨਾ ਹੁਣ, ਪਹਿਲਾ ਕੁੰਡਾ ਜਿਹੜਾ ਇਸ ਤਰ੍ਹਾਂ ਕਰਕੇ ਇੱਧਰ ਵਾਲੀ ਸਿਲਾਈ ਤੇ ਪਾ ਲੈਣਾ ਹੈ, ਸੱਜੇ ਹੱਥ ਵਾਲੀ ਦੇ। ਇਹ ਜਿਹੜੇ ਦੋ ਕੁੰਡੇ ਹੁਣ ਇਹਨਾਂ ਨੂੰ ਸਿੱਧਾ ਬੁਣ ਦੇਣਾ ਇਸ ਤਰ੍ਹਾਂ ਕਰਕੇ। ਇਹਨਾਂ ਨੂੰ ਸਿੱਧਾ ਬੁਣਤਾ। ਇਹ ਜਿਹੜਾ ਕੁੰਡਾ ਆਪਾਂ ਉਤਾਰਿਆ ਸੀ, ਸਲਿੱਪ ਕੀਤਾ ਸੀ, ਇਹਨੂੰ ਇਹਦੇ ਉੱਪਰੋਂ ਨੀਚੇ ਸੁੱਟ ਦੇਣਾ। ਇਹ ਸਾਡੇ ਕੋਲੋਂ ਤਿੰਨ ਕੁੰਡਿਆਂ ਤੋਂ ਫਿਰ ਇੱਕ ਕੁੰਡਾ ਹੋ ਗਿਆ। ਇਹੀ ਦੋ ਕੁੰਡੇ ਅਸੀਂ ਰਿਪੀਟ ਕਰਨੇ ਆ। ਵੇਖੋ ਕਿਸ ਤਰ੍ਹਾਂ, ਪਹਿਲਾ ਕੁੰਡਾ ਉਲਟਾ ਬਣਾਇਆ, ਫਿਰ ਧਾਗਾ ਪਿੱਛੇ ਕੀਤਾ, ਇੱਕ ਕੁੰਡਾ ਬਿਨਾਂ ਬੁਣੇ ਉਤਾਰਿਆ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਜਿਹੜਾ ਬਿਨਾਂ ਬੁਣੇ ਉਤਾਰਿਆ ਸੀ ਉਹਨੂੰ ਇਹਨਾਂ ਦੇ ਉੱਪਰੋਂ ਨੀਚੇ ਸੁੱਟ ਦੇਵਾਂਗੇ। ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਜਿਹੜਾ ਬਿਨਾਂ ਬੁਣੇ ਉਤਾਰਿਆ ਸੀ ਉਹਨੂੰ ਇਹਦੇ ਉੱਪਰੋਂ ਨੀਚੇ ਸੁੱਟ ਦੇਵਾਂਗੇ। ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰਿਆ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕੀਤਾ, ਫਿਰ ਇੱਕ ਕੁੰਡਾ ਉੱਪਰੋਂ ਦੀ ਨੀਚੇ ਸੁੱਟਤਾ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਜਿਹੜਾ ਬਿਨਾਂ ਬੁਣੇ ਉਤਾਰਿਆ ਸੀ ਉਹਨੂੰ ਇਸ ਤਰ੍ਹਾਂ ਨੀਚੇ ਸੁੱਟ ਦੇਵਾਂਗੇ। ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇੱਕ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਇਹ ਵਾਲਾ ਕੁੰਡਾ ਜਿਹੜਾ ਇਹਨਾਂ ਦੇ ਉੱਪਰੋਂ ਇਸ ਤਰ੍ਹਾਂ ਟਪਾ ਦੇਵਾਂਗੇ। ਇੱਕ ਕੁੰਡਾ ਉਲਟਾ ਤੇ ਲਾਸਟ ਵਾਲਾ ਕੁੰਡਾ ਸਿੱਧਾ। ਤਿੰਨ ਸਲਾਈਆਂ ਬਣ ਗਈਆਂ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਚੌਥੀ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਬਾਕੀ ਸਾਰੇ ਕੁੰਡੇ ਆਪਾਂ ਉਲਟੇ ਉਲਟੇ ਬਣਾਉਣੇ ਆ। ਪੂਰੀ ਸਿਲਾਈ ਅਸੀਂ ਉਲਟੇ ਉਲਟੇ ਕੁੰਡਿਆਂ ਦੀ ਬਣਾ ਲੈਣੀ ਹੈ। ਇਹੀ ਚਾਰ ਸਲਾਈਆਂ ਦਾ ਸਿਰਫ ਡਿਜ਼ਾਈਨ ਆ ਤੇ ਅਗਲੀ ਸਿਲਾਈ ਦੇ ਵਿੱਚ ਮੈਂ ਤੁਹਾਨੂੰ ਦੱਸ ਦੇਣੀ ਆ ਕਿ ਜੇ ਤੁਸੀਂ ਡਿਜ਼ਾਈਨ ਚੇਂਜ ਕਰਨਾ ਹੋਵੇ ਤੇ ਤੁਸੀਂ ਕਿਸ ਤਰੀਕੇ ਦੇ ਨਾਲ ਕਰ ਸਕਦੇ ਜੀ। ਪੂਰੀ ਸਿਲਾਈ ਉਲਟੀ ਉਲਟੀ ਬਣਾ ਲਈ। ਹੁਣ ਅਸੀਂ ਆ ਗਏ ਹਾਂ ਫਿਰ ਸਿੱਧੇ ਪਾਸੇ। ਹੁਣ ਤੁਸੀਂ ਜੇ ਤੇ ਇਸੇ ਮਤਲਬ ਇਹ ਵਾਲੇ ਕੁੰਡੇ ਦੇ ਉੱਪਰ ਹੀ ਫਿਰ ਡਿਜ਼ਾਈਨ ਬਣਾਉਣਾ ਆ ਤੇ ਜਿਸ ਤਰ੍ਹਾਂ ਆਪਾਂ ਪਹਿਲਾਂ ਬਣਾਇਆ ਸੇਮ ਉਸੇ ਤਰੀਕੇ ਦੇ ਨਾਲ ਤੁਸੀਂ ਬਣਾ ਸਕਦੇ ਜੀ। ਜੇਕਰ ਤੁਸੀਂ ਚੇਂਜ ਕਰਕੇ ਡਿਜ਼ਾਈਨ ਬਣਾਉਣਾ ਹੈ ਤੇ ਫਿਰ ਵੇਖੋ ਡਿਜ਼ਾਈਨ ਕਿਸ ਤਰ੍ਹਾਂ ਬਣੇਗਾ। ਇੱਥੇ ਪਹਿਲਾਂ ਆਪਾਂ ਇੱਕ ਕੁੰਡਾ ਉਲਟਾ ਬਣਾਇਆ ਸੀ, ਹੁਣ ਕੁੰਡਾ ਉਲਟਾ ਨਹੀਂ ਬਣੇਗਾ। ਪਹਿਲਾ ਕੁੰਡਾ ਉਤਾਰਾਂਗੇ ਆਪਾਂ, ਫਿਰ ਇੱਥੇ ਇੱਕ ਜਾਲੀ ਪਾ ਲਾਂਗੇ।
ਕੁੰਡਾ ਉਤਾਰਨ ਤੋਂ ਬਾਅਦ ਜਾਲੀ ਪਾ ਲਈ ਆ, ਫਿਰ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ ਤੇ ਇੱਕ ਜਿਹੜੇ ਕੁੰਡੇ ਤੇ ਆਪਾਂ ਪਹਿਲਾਂ ਡਿਜ਼ਾਈਨ ਬਣਾਇਆ ਸੀ ਇਹਨੂੰ ਉਲਟਾ ਬਣਾ ਲਾਂਗੇ। ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਉਲਟਾ, ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਉਲਟਾ, ਜਾਲੀ ਪਾਵਾਂਗੇ, ਇੱਕ ਕੁੰਡਾ ਸਿੱਧਾ। ਜਿਹੜਾ ਪਹਿਲਾਂ ਸਿੱਧਾ ਬਣਾ ਰਹੇ ਸੀ ਹੁਣ ਉਲਟਾ ਬਣਾਵਾਂਗੇ। ਬਸ ਇਹੀ ਚੇਂਜ ਕਰਨਾ ਆ, ਬਾਕੀ ਪੂਰਾ ਡਿਜ਼ਾਈਨ ਉਸੇ ਤਰੀਕੇ ਦੇ ਨਾਲ ਹੀ ਬਣਨਾ ਆ। ਇੱਕ ਕੁੰਡਾ ਉਲਟਾ ਬਣਦਾ ਜਾਣਾ, ਇੱਕ ਕੁੰਡਾ ਸਿੱਧਾ ਬਣਦਾ ਜਾਣਾ, ਬਾਕੀ ਪੂਰਾ ਡਿਜ਼ਾਈਨ ਉਸੇ ਤਰੀਕੇ ਦੇ ਨਾਲ ਹੀ ਬਣਨਾ ਹੈ। ਇੱਥੇ ਲਾਸਟ ਤੇ ਆ ਕੇ ਵੀ ਸਾਡੇ ਕੋਲ ਇਹ ਜਾਲੀ ਪਾ ਲਈ ਆ, ਇੱਕ ਕੁੰਡਾ ਸਿੱਧਾ ਬਣਾ ਲਿਆ ਹੈ ਤੇ ਇੱਥੇ ਫੇਰ ਇੱਕ ਜਾਲੀ ਪਾਉਣੀ ਅਸੀਂ ਤੇ ਲਾਸਟ ਵਾਲਾ ਕੁੰਡਾ ਐਗਜ਼ਿਟ ਜਿਹੜਾ ਉਹਨੂੰ ਵੀ ਸਿੱਧਾ ਬਣਾ ਲੈਣਾ ਹੈ। ਹੁਣ ਆ ਗਏ ਆ ਉਲਟੀ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਸਟਾਰਟਿੰਗ ਤੇ ਇੱਥੇ ਅਸੀਂ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਕਰਨੇ ਆ। ਇਸ ਤਰ੍ਹਾਂ ਉਲਟਾ ਉਣਦੇ ਹੋਏ ਉਲਟਾ ਬਣਾਵਾਂਗੇ, ਵਿੱਚ ਇੱਕ ਜਾਲੀ ਪਾਵਾਂਗੇ ਤੇ ਫਿਰ ਦੁਬਾਰਾ ਇਹਨਾਂ ਨੂੰ ਉਣ ਦਵਾਂਗੇ। ਹੁਣ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਾਂਗੇ, ਤਿੰਨ ਕੁੰਡਿਆਂ ਤੋਂ ਫਿਰ ਤਿੰਨ ਕੁੰਡੇ ਬਣਾਵਾਂਗੇ ਉਲਟਾ ਉਣਦੇ ਹੋਏ। ਡਿਜ਼ਾਈਨ ਸੇਮ ਉਸੇ ਤਰ੍ਹਾਂ ਹੀ ਬਣਨਾ ਜਿਸ ਤਰ੍ਹਾਂ ਪਹਿਲਾਂ ਬਣਾਇਆ, ਬਸ ਚੇਂਜ ਕਰਕੇ ਬਣਾਉਣਾ ਹੈ। ਇੱਕ ਕੁੰਡਾ ਸਿੱਧਾ, ਫਿਰ ਧਾਗਾ ਅੱਗੇ ਕਰਕੇ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਸੌਰੀ ਤਿੰਨ ਕੁੰਡੇ ਕਰਾਂਗੇ, ਤਿੰਨ ਕੁੰਡਿਆਂ ਤੋਂ ਫਿਰ ਆਪਾਂ ਤਿੰਨ ਕੁੰਡੇ ਹੀ ਕਰ ਲੈਣੇ ਆ। ਫਿਰ ਇੱਕ ਕੁੰਡਾ ਸਿੱਧਾ ਬਣਾਉਣਾ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਉਹ ਸੌਰੀ ਤਿੰਨ ਕੁੰਡੇ ਕਰਾਂਗੇ ਇਸ ਤਰ੍ਹਾਂ ਕਰਕੇ। ਫਿਰ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਤਿੰਨ ਕੁੰਡਿਆਂ ਨੂੰ ਉਲਟਾ ਉਣਦੇ ਹੋਏ ਇਹਨਾਂ ਤੋਂ ਤਿੰਨ ਬਣਾਵਾਂਗੇ ਇਸ ਤਰ੍ਹਾਂ ਕਰਕੇ। ਇੱਕ ਵਿੱਚ ਜਾਲੀ ਪਾ ਲੈਣੀ ਆ ਤੇ ਦੁਬਾਰਾ ਤਿੰਨ ਕੁੰਡਿਆਂ ਨੂੰ ਇੱਕ ਵਾਰ ਉਣ ਲੈਣਾ। ਤਿੰਨ ਕੁੰਡਿਆਂ ਨੂੰ ਆਪਾਂ ਉਲਟਾ ਉਣਨਾ ਆ, ਸਿਲਾਈ ਦੇ ਉੱਪਰੋਂ ਨਹੀਂ ਉਤਾਰਨਾ, ਥੋੜਾ ਜਿਹਾ ਲੂਜ਼ ਕਰਕੇ ਇੱਥੇ ਇੱਕ ਜਾਲੀ ਪਾ ਦੇਣੀ ਆ ਤੇ ਫਿਰ ਦੁਬਾਰਾ ਉਣ ਦੇਣਾ। ਲਾਸਟ ਤੇ ਸਾਡੇ ਕੋਲ ਫਿਰ ਉਸੇ ਤਰੀਕੇ ਨਾਲ ਤਿੰਨ ਕੁੰਡੇ ਆਉਣਗੇ ਜਿਸ ਤਰ੍ਹਾਂ ਇੱਧਰ ਸਟਾਰਟਿੰਗ ਤੇ ਆਏ ਸੀ। ਇਹਨਾਂ ਨੂੰ ਆਪਾਂ ਫਿਰ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਕਰ ਦੇਣਾ, ਐਗਜ਼ਿਟ ਜਿਹੜਾ ਉਹਨੂੰ ਉਲਟਾ ਬਣਾ ਲੈਣਾ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਸੱਤਵੀਂ ਸਿਲਾਈ ਤੇ ਪਹਿਲਾ ਕੁੰਡਾ ਉਤਾਰ ਲਿਆ, ਫਿਰ ਇੱਕ ਕੁੰਡਾ ਸਲਿੱਪ ਕਰ ਲੈਣਾ। ਫਿਰ ਪਹਿਲਾ ਵੀ ਸਲਿੱਪ ਕਰ ਲਿਆ, ਦੂਸਰਾ ਵੀ ਸਲਿੱਪ ਕਰ ਲਿਆ। ਹੁਣ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਜਿਹੜਾ ਇਹ ਸਲਿੱਪ ਕੀਤਾ ਸੀ ਇਹਨੂੰ ਇਹਦੇ ਉੱਪਰੋਂ ਨੀਚੇ ਸੁੱਟ ਦੇਵਾਂਗੇ। ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇੱਕ ਕੁੰਡਾ ਸਲਿੱਪ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਜਿਹੜਾ ਸਲਿੱਪ ਕੀਤਾ ਸੀ ਇਹਦੇ ਉੱਪਰੋਂ ਨੀਚੇ ਸੁੱਟ ਦਾਂਗੇ। ਇੱਕ ਕੁੰਡਾ ਉਲਟਾ, ਫਿਰ ਇੱਕ ਸਲਿੱਪ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਸਲਿੱਪ ਕੀਤਾ ਇਹਨਾਂ ਦੇ ਉੱਪਰੋਂ ਨੀਚੇ ਸੁੱਟ ਦਾਂਗੇ। ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਇਸ ਤਰ੍ਹਾਂ ਬਿਨਾਂ ਬੁਣੇ ਉਤਾਰ ਲੈਣਾ ਹੈ। ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ, ਜਿਹੜਾ ਬਿਨਾਂ ਬੁਣੇ ਉਤਾਰਿਆ ਸੀ ਉਹਨੂੰ ਇਹਦੇ ਉੱਪਰੋਂ ਇਸ ਤਰ੍ਹਾਂ ਕਰਕੇ ਟਪਾ ਦੇਣਾ। ਫਿਰ ਇੱਕ ਕੁੰਡਾ ਉਲਟਾ, ਫਿਰ ਧਾਗਾ ਪਿੱਛੇ, ਇੱਕ ਕੁੰਡਾ ਇਸ ਤਰ੍ਹਾਂ ਸਲਿੱਪ ਕਰਾਂਗੇ, ਜਿਹੜੇ ਆਪਾਂ ਤਿੰਨ ਤੋਂ ਤਿੰਨ ਕੁੰਡੇ ਕਰ ਰਹੇ ਸੀ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਇਹਨੂੰ ਇਸ ਤਰ੍ਹਾਂ ਨੀਚੇ ਟਪਾ ਦੇਣਾ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ ਤੇ ਬਹੁਤ ਹੀ ਪਿਆਰਾ ਲੱਗਦਾ ਬਣਿਆ ਹੋਇਆ। ਤੁਸੀਂ ਇਸ ਨੂੰ ਵਾਈਟ, ਪਿੰਕ ਜਾਂ ਸਕਾਈ ਬਲੂ ਕਿਤੇ ਵੀ ਪਾ ਸਕਦੇ ਜੇ। ਵੈਸੇ ਵਾਈਟ ਤੇ ਪਾਇਆ ਹੋਇਆ ਜ਼ਿਆਦਾ ਹੀ ਜੱਚਦਾ ਹੈ। ਤੁਸੀਂ ਇਸ ਨੂੰ ਜੈਕਟ, ਕੋਟੀ ਤੇ ਕਿਤੇ ਵੀ ਪਾ ਸਕਦੇ ਜੇ। ਹੁਣ ਸੱਤਵੀਂ ਸਿਲਾਈ ਬਣ ਗਈ। ਅੱਠਵੀਂ ਸਿਲਾਈ ਵੇਖੋ ਕਿਸ ਤਰ੍ਹਾਂ ਬਣਾਉਣੀ। ਪਹਿਲਾ ਕੁੰਡਾ ਉਤਾਰ ਲਿਆ, ਬਾਕੀ ਸਾਰੇ ਕੁੰਡੇ ਉਲਟੇ ਉਲਟੇ ਆਪਾਂ ਬਣਾ ਲੈਣੇ। ਪੂਰੀ ਸਿਲਾਈ ਅਸੀਂ ਉਲਟੀ ਉਲਟੀ ਬਣਾ ਲੈਣੀ। ਬਸ ਇਹੀ 8 ਸਿਲਾਈਆਂ ਅਸੀਂ ਰਿਪੀਟ ਕਰਦੇ ਜਾਣਾ ਆ, ਡਿਜ਼ਾਈਨ ਸਾਡਾ ਬਣਦਾ ਜਾਣਾ। ਤੇ ਜੇ ਤੁਸੀਂ ਉਹਦੇ ਉੱਪਰ ਉੱਪਰ ਹੀ ਬਣਾਉਣਾ ਚਾਹੁੰਦੇ ਜੇ ਤੇ ਫਿਰ ਤੁਹਾਡਾ ਡਿਜ਼ਾਈਨ 4 ਸਿਲਾਈਆਂ ਵਿੱਚ ਹੀ ਕੰਪਲੀਟ ਹੋ ਜਾਏਗਾ। 4 ਸਿਲਾਈਆਂ ਜਦੋਂ ਬਣਾ ਲਓਗੇ ਤੇ ਉਹੀ 4 ਸਿਲਾਈਆਂ ਤੁਸੀਂ ਰਿਪੀਟ ਕਰਦੇ ਜਾਣਾ ਹੈ। ਤੇ ਜੇ ਤੁਸੀਂ ਇਸ ਤਰ੍ਹਾਂ ਕਰਕੇ, ਜਿਸ ਤਰ੍ਹਾਂ ਮੈਂ ਡਿਜ਼ਾਈਨ ਬਣਾਇਆ ਹੈ, ਇੱਕ ਵਾਰੀ ਇਹਦੇ ਕੁੰਡੇ ਤੇ, ਇੱਕ ਵਾਰੀ ਇਹ ਕੁੰਡੇ ਤੇ, ਤੇ ਫਿਰ ਤੁਸੀਂ ਇਸ ਤਰ੍ਹਾਂ ਕਰ ਸਕਦੇ ਜੀ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਆਉਂਦਾ ਹੈ। ਜੇਕਰ ਪਸੰਦ ਆਉਂਦਾ ਤੇ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।